ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕਾਂਗ ਦਾ ਪੰਜਾਬ ਚ ਪਾਕਿਸਤਾਨ ਦੀ ਨਾਪਾਕ ਗਤੀਵਿਧੀਆਂ ਲੈ ਕੇ ਵੱਡਾ ਬਿਆਨ ਉਹਨੇ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਜੜੀ ਚਲਾਈ ਹੈ ਉਸ ਤੋਂ ਵੱਡਾ ਤਕਲੀਫ ਜਿਹੜਾ ਹੈ ਪਾਕਿਸਤਾਨ ਨੂੰ ਹੋ ਰਿਹਾ ਹੈ ਉਹਨਾਂ ਹੋਰ ਕੀ ਕੁਝ ਕਿਹਾ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕਾਂਗ ਨੇ ਤੁਹਾਨੂੰ ਸੁਣਾ ਦਿਨਿਆ ਪੰਜਾਬ ਦੇ ਮਾਰਗੋਗ ਮੁੱਖ ਮੰਤਰੀ ਜੀ ਨੇ ਕੱਲ ਵੀ ਕਿਹਾ ਸੀ ਕਿ ਜਦੋਂ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਔਰ ਤ੍ਰਿਸਤ ਤਰੀਕੇ ਨਾਲ ਲੱਕ ਤੋੜਿਆ ਨਸ਼ਾ ਸਪਲਾਈ ਦਾ ਉਹਦੇ ਨਾਲ ਸਭ ਤੋਂ ਵੱਧ ਤਕਲੀਫ ਜਿਹੜੀ ਆ ਪਾਕਿਸਤਾਨ ਨੂੰ ਹੋਈ ਔਰ ਉਹਦਾ ਤਾਜ਼ਾ ਸਬੂਤ ਤਾਜ਼ਾ ਸਬੂਤ ਇਹ ਆ ਵੀ ਜਲੰਧਰ ਤੇ ਰਸੂਲਪੁਰ ਤੇ ਜਿਹੜਾ ਗ੍ਰੇਨੇਡ ਹਮਲਾ ਹੋਇਆ ਉਹਦਾ ਜਿਹੜਾ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਸਹਿਜਾਤ ਪੱਟੀ ਨੇ ਲਈ ਆ ਸਹਿਜਾਤ ਪੱਟੀ ਉਹ ਸ਼ਖਸ ਹੈ ਜਿਹਦੀ ਪਿਛਲੇ ਦਿਨਾਂ ਚ ਆਪਾਂ ਦੇਖਿਆ ਲਾਰੈਂਸ ਬਿਸ਼ਨੋਈ ਨਾਲ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਇਹ ਪਾਕਿਸਤਾਨ ਦਾ ਇੱਕ ਕਹਿੰਦਾ ਕੋਹਂਦਾ ਗੈਂਗਸਟਰ ਹੈ ਤੋਂ ਪਾਕਿਸਤਾਨ ਨੂੰ ਤਕਲੀਫ ਇਹ ਆ ਕਿ ਪੰਜਾਬ ਚ ਨਸ਼ੇ ਕਿਉਂ ਖਤਮ ਹੋ ਰਿਹਾ ਲੇਕਿਨ ਮੇਰਾ ਸਭ ਤੋਂ ਵੱਡਾ ਸਵਾਲ ਤੇ ਭਾਜਪਾ ਤੇ ਆ ਕਿਉਂਕਿ ਭਾਜਪਾ ਨੇ ਜਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਨੂੰ ਜਵਾਈਆਂ ਵਾਂਗੂ ਜਿਹੜਾ ਉੱਥੇ ਗੁਜਰਾਤ ਦੀ ਜੇਲ੍ਹ ਚ ਰੱਖਿਆ ਲਾਰੈਂਸ ਬਿਸ਼ਨੋਈ ਦੇ ਤਾਰ ਸਹਿਜਾਤ ਪੱਟੀ ਨਾਲ ਸ਼ਰਿਆਮ ਦਿਖਦੇ ਆ ਕਿ ਭਾਜਪਾ ਆਪਣੀ ਕੱਟਿਆ ਰਾਜਨੀਤੀ ਵਾਸਤੇ ਪੰਜਾਬ ਚ ਇਸ ਤਰ੍ਹਾਂ ਦੇ ਅਮਲੇ ਕਰਵਾ ਰਹੀ ਹੈ ਇਹਦਾ ਜਵਾਬ ਭਾਜਪਾ ਨੂੰ ਦੇਣਾ ਚਾਹੀਦਾ ਹੈ ਲੇਕਿਨ ਇੱਕ ਗੱਲ ਮੈਂ ਸਪਸ਼ਟ ਕਰਦਾ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁਗ ਨਸ਼ਿਆਂ ਵਿਰੁੱਧ ਇਹਨੂੰ ਅਸੀਂ ਜਿਹੜਾ ਹੈ ਜੜ ਤੋਂ ਖਤਮ ਕਰਨਾ ਹੈ ਇਹ ਪੰਜਾਬ ਸਰਕਾਰ ਦੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ ਸਾਡਾ ਵਾਦਾ ਹੈ ਜਿੰਨੇ ਮਰਜੀ ਗੈਂਗਸਟਰ ਵਰਤ ਲੋ ਜਿੰਨੇ ਮਰਜੀ ਸਹਿਜਾਤ ਪੱਟੀ ਵਰਤ ਲੈ ਲੇਕਿਨ ਪੰਜਾਬ ਸਰਕਾਰ ਪੰਜਾਬ ਪੁਲਿਸ ਤੁਹਾਡੇ ਜਿਹੜੇ ਮਨਸੂਬੇ ਆ ਪੰਜਾਬ ਨੂੰ ਨਸ਼ਿਆਂ ਚ ਵਾਰਨ ਦੇ ਨਸ਼ਿਆਂ ਦਾ ਦਰਿਆ ਚ ਲਾਉਣ ਦੇ ਉਹ ਮਨਸੂਬੇ ਪਾਕਿਸਤਾਨ ਹੋਵੇ ਚਾਹੇ ਭਾਟਪਾ ਹੋਵੇ ਇਹ ਪੂਰੇ ਨਹੀਂ ਹੋਣ ਦਿੱਤੇ ਜਾਣਗੇ